ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਸਾਨੂੰ ਕਿਹੜੇ ਕੰਮ ਨਹੀਂ ਕਰਨੇ ਚਾਹੀਦੇ ਜਿਹੜੇ ਬੜੇ ਹੀ ਅਸ਼ੁਭ ਹੁੰਦੇ ਹਨ। ਜੇਕਰ ਅਸੀਂ ਉਹ ਕੰਮ ਕਰਾਂਗੇ ਤਾਂ ਸਾਡੇ ਘਰ ਦੇ ਵਿੱਚ ਗਰੀਬੀ, ਕਲੇ ਕਲੇਸ਼ ਤੇ ਧਨ ਦਾ ਨਾਸ ਹੋ ਜਾਵੇਗਾ ਤੇ ਬਰਕਤ ਵੀ ਖਤਮ ਹੋ ਜਾਵੇਗੀ। ਅਸੀਂ ਪੂਰੇ ਗਰੀਬ ਹੋ ਜਾਵਾਂਗੇ ਜੇਕਰ ਅਸੀਂ ਮੰਗਲਵਾਰ, ਵੀਰਵਾਰ ਤੇ ਸ਼ਨੀਵਾਰ ਨੂੰ ਇਹ ਕੰਮ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸੰਗਤ ਜੀ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਤੇ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੱਜ ਅਸੀਂ ਵੀਡੀਓ ਵਿੱਚ ਸੋਮਵਾਰ, ਮੰਗਲਵਾਰ ਤੇ ਵੀਰਵਾਰ ਤੇ ਸ਼ਨੀਵਾਰ ਨੂੰ ਸਾਨੂੰ ਕਿਹੜੇ ਕੰਮ ਨਹੀਂ ਕਰਨੇ ਚਾਹੀਦੇ ਇਹ ਦੱਸਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਸੰਗਤ ਜੀ, ਸ਼ਨੀਵਾਰ ਤੇ ਵੀਰਵਾਰ ਤੇ ਮੰਗਲਵਾਰ ਨੂੰ ਸਾਡੀਆਂ ਖਾਸ ਭੈਣਾਂ ਨੂੰ ਸਿਰ ਨਹੀਂ ਨਹਾਉਣਾ ਚਾਹੀਦਾ, ਕਿਉਂਕਿ ਕਈ ਭੈਣਾਂ ਨੂੰ ਕਈ ਤਾਂ ਮਾਨਤਾ ਇਹ ਭੈਣਾਂ ਨੂੰ ਕਿਹਾ ਜਾਂਦਾ ਹੈ ਕਿ ਜੇਕਰ ਉਹ ਵੀਰਵਾਰ ਨੂੰ ਨਹਾਉਂਦੀਆਂ ਨੇ ਤਾਂ ਉਹਨਾਂ ਦੇ ਭੈਣ ਭਰਾਵਾਂ ਦੇ ਉੱਤੇ ਬਹੁਤ ਵੱਡਾ ਕਸ਼ਟ ਹੋਵੇਗਾ। ਜੇਕਰ ਉਹ ਸ਼ਨੀਵਾਰ ਨੂੰ ਨਹਾਉਂਦੀਆਂ ਤਾਂ ਉਸਦੇ ਪਤੀ ਦੇ ਉੱਤੇ ਬਹੁਤ ਵੱਡਾ ਸੰਕਟ ਹੁੰਦਾ ਹੈ। ਜੇਕਰ ਉਹ ਮੰਗਲਵਾਰ ਨੂੰ ਨਹਾਉਂਦੀਆਂ ਨੇ ਤਾਂ ਫਿਰ ਉਹਨਾਂ ਦੇ ਘਰ ਦੇ ਭਾਗ ਜਿਹੜੇ ਹੁੰਦੇ ਹਨ ਉਹ ਰੁੱਸ ਜਾਂਦੇ ਹਨ, ਕਹਿੰਦੇ ਉਹ ਚਲੇ ਜਾਂਦੇ ਹਨ, ਕਿਤੇ ਨਾ ਕਿਤੇ ਬਰਕਤ ਖਤਮ ਹੋ ਜਾਂਦੀ ਹੈ। ਇਸੇ ਤਰ੍ਹਾਂ ਕਹਿੰਦੇ ਹਨ ਕਿ ਮੰਗਲਵਾਰ ਤੇ ਸ਼ਨੀਵਾਰ ਨੂੰ ਸਾਨੂੰ ਨਹੁੰ ਨਹੀਂ ਕੱਟਣੇ ਚਾਹੀਦੇ। ਤੇ ਤੀਸਰੀ ਗੱਲ ਕਿ ਵੀਰਵਾਰ ਨੂੰ ਸਾਨੂੰ ਕੱਪੜੇ ਵੀ ਨਹੀਂ ਧੋਣੇ ਚਾਹੀਦੇ, ਕਿ ਸਾਡੇ ਘਰ ਦੇ ਵਿੱਚ ਜੇਕਰ ਅਸੀਂ ਵੀਰਵਾਰ ਕੱਪੜੇ ਧੋਂਦੇ ਹਾਂ, ਪਾਣੀ ਰੋੜਦੇ ਹਾਂ ਕੱਪੜੇ ਧੋ ਕੇ, ਤਾਂ ਕਹਿੰਦੇ ਸਾਡਾ ਪੈਸਾ ਵੀ ਪਾਣੀ ਦੀ ਤਰ੍ਹਾਂ ਵਹਿ ਜਾਂਦਾ ਹੈ, ਸਾਰਾ ਸਾਡੇ ਘਰ 'ਚੋਂ ਪੈਸਾ ਖਤਮ ਹੋ ਜਾਂਦਾ ਹੈ। ਤੇ ਚੌਥੀ ਗੱਲ, ਵੀਰਵਾਰ ਤੇ ਐਤਵਾਰ ਨੂੰ ਸਾਨੂੰ ਘਰ ਦੇ ਵਿੱਚ ਮੀਟ, ਸ਼ਰਾਬ, ਆਂਡਾ ਨਹੀਂ ਵਾੜਨਾ ਚਾਹੀਦਾ। ਜੇਕਰ ਘਰ ਦਾ ਕੋਈ ਜੀਅ ਮੀਟ, ਆਂਡਾ, ਸ਼ਰਾਬ ਖਾਂਦਾ ਖਾਂਦਾ ਪੀਂਦਾ ਹੈ ਤਾਂ ਉਹਨੂੰ ਖਾਣਾ ਨਹੀਂ ਚਾਹੀਦਾ। ਇਹ ਤਿੰਨ ਦਿਨ ਦੱਸੇ ਜਾਂਦੇ ਹਨ। ਤੇ ਹੁਣ ਆਪਾਂ ਇਹਨਾਂ ਗੱਲਾਂ ਬਾਰੇ ਸੰਗਤ ਜੀ ਵਿਚਾਰ ਕਰਦੇ ਹਾਂ, ਕਿਉਂ ਨਹੀਂ ਖਾਣਾ ਚਾਹੀਦਾ, ਕੀ ਇਹ ਵਹਿਮ ਭਰਮ ਹੈ ਜਾਂ ਨਹੀਂ, ਜਾਂ ਫਿਰ ਇਹ ਸੱਚਾਈ ਹੈ। ਸੰਗਤ ਜੀ, ਸਾਰੇ ਭੈਣ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਸੰਗਤ ਜੀ, ਜੇਕਰ ਅਸੀਂ ਸਿੱਖ ਧਰਮ ਦੇ ਵਿੱਚੋਂ ਹਾਂ, ਭਾਵੇਂ ਕੋਈ ਵੀ ਧਰਮ, ਅਜੋਕੀ ਪੀੜ੍ਹੀ ਪੜ੍ਹੀ ਲਿਖੀ ਹੈ, ਭਾਵੇਂ ਹਿੰਦੂ ਨੇ, ਭਾਵੇਂ ਮੁਸਲਮਾਨ ਨੇ ਤੇ ਭਾਵੇਂ ਸਨਾਤਨ ਧਰਮ ਤੋਂ ਨੇ, ਭਾਵੇਂ ਸਿੱਖ ਨੇ, ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਇਹਨਾਂ ਸਾਰੇ ਵਹਿਮਾਂ ਭਰਮਾਂ ਤੋਂ ਬਾਹਰ ਨਿਕਲੋ। ਇਹਨਾਂ ਨਾਲ ਕੁਝ ਵੀ ਨਹੀਂ ਹੁੰਦਾ। ਇਹ ਸਿਰਫ ਇੱਕ ਸਾਡੀ ਮਨ ਦੀ ਛਵੀ ਬਣ ਚੁੱਕੀ ਹੈ ਕਿ ਵੀਰਵਾਰ, ਮੰਗਲਵਾਰ ਤੇ ਸ਼ਨੀਵਾਰ ਨੂੰ ਨਹਾਉਣ ਨਾਲ ਆਹ ਹੁੰਦਾ ਹੈ ਤੇ ਨਹੁੰ ਕੱਟਣ ਨਾਲ ਆਹ ਹੁੰਦਾ ਹੈ। ਜੇਕਰ ਅਸੀਂ ਨਹੁੰ ਕੱਟਾਂਗੇ ਤਾਂ ਸਾਡੇ ਘਰ ਆਹ ਹੋ ਜਾਏਗਾ, ਉਹ ਹੋ ਜਾਏਗਾ।
ਇਹ ਸਭ ਧਾਰਨਾਵਾਂ ਬਣ ਗਈਆਂ ਨੇ। ਅਸੀਂ ਇਹਨਾਂ ਦੇ ਜੰਜਾਲ ਦੇ ਵਿੱਚ ਫਸੇ ਜਾ ਰਹੇ ਹਾਂ, ਵਹਿਮਾਂ ਭਰਮਾਂ ਦੇ ਜੰਜਾਲ ਦੇ ਵਿੱਚ ਫਸ ਚੁੱਕੇ ਹਾਂ। ਸਾਡੇ ਪਰਮਪਿਤਾ ਪਰਮਾਤਮਾ ਵਾਹਿਗੁਰੂ ਜੀ ਨੇ ਸਾਨੂੰ ਵਹਿਮਾਂ ਭਰਮਾਂ ਤੋਂ ਦੂਰ ਰੱਖਿਆ ਹੈ। ਇਹ ਵਹਿਮ ਭਰਮ ਅਸੀਂ ਨਹੀਂ ਕਰਨੇ। ਕਿਹਾ ਜਾਂਦਾ ਹੈ ਕਿ ਸ਼ਨੀਵਾਰ ਨੂੰ ਤੇਲ ਚੜਾਓ ਸ਼ਨੀ ਦੇਵਤਾ ਦੇ ਉੱਤੇ। ਇਹ ਸਭ ਗਲਤ ਨੇ ਗੱਲਾਂ। ਇਹਨਾਂ ਗੱਲਾਂ ਨੂੰ ਸਾਨੂੰ ਨਹੀਂ ਅਪਣਾਉਣਾ ਚਾਹੀਦਾ। ਇਹ ਅੰਧ ਵਿਸ਼ਵਾਸ ਹੈ। ਅੰਧ ਵਿਸ਼ਵਾਸ ਤੋਂ ਤਾਂ ਸਾਡੇ ਗੁਰੂਆਂ ਨੇ ਸਾਨੂੰ ਕੱਢਿਆ ਹੈ, ਬੜੀਆਂ ਕੁਰਬਾਨੀਆਂ ਦਿੱਤੀਆਂ ਨੇ ਇਹਨਾਂ ਨੂੰ, ਇਹਨਾਂ ਜਿਹੜੇ ਅੰਧ ਵਿਸ਼ਵਾਸਾਂ ਨੂੰ ਖਤਮ ਕਰਨ ਦੇ ਲਈ। ਤੇ ਅਸੀਂ ਜੋ ਅੱਜ ਦੀ ਪੀੜ੍ਹੀ ਹੈ, ਸਿਰਫ ਅੰਧ ਵਿਸ਼ਵਾਸਾਂ ਵਿੱਚ ਫਸ ਕੇ ਰਹਿ ਗਈ ਹੈ। ਸੰਗਤ ਜੀ, ਮੇਰੇ ਭੈਣ ਭਰਾ, ਉਸ ਪਰਮਾਤਮਾ ਦੇ ਲੜ ਲੱਗੋ। ਜੋ ਜਿਹੜੇ ਚੌਂਕੀਆਂ ਦਿੰਦੇ ਹਨ, ਉਹਨਾਂ ਨੂੰ ਉਹਨਾਂ ਦਾ ਕੰਮ ਕਰਨ ਦਿਓ, ਪਰ ਆਪ ਜਾ ਕੇ ਉਹਨਾਂ ਅੱਗੇ ਸਿਰ ਨਾ ਝੁਕਾਓ। ਉਹਨਾਂ ਦੇ ਮਗਰ ਲੱਗ ਕੇ ਸਾਨੂੰ ਆਹ ਦੁੱਖ, ਸਾਨੂੰ ਆਹ ਵਹਿਮ ਭਰਮ ਦੇ ਵਿੱਚ ਨਹੀਂ ਪੈਣਾ ਚਾਹੀਦਾ ਕਿ ਮੰਗਲਵਾਰ, ਵੀਰਵਾਰ, ਸ਼ਨੀਵਾਰ ਸਿਰ ਨਹੀਂ ਨਹਾਉਣਾ ਚਾਹੀਦਾ, ਕੁਝ ਨਹੀਂ ਹੋਵੇਗਾ। ਸਾਧ ਸੰਗਤ, ਪਰਮਾਤਮਾ ਤੇ ਵਿਸ਼ਵਾਸ ਰੱਖੋ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰੋ। ਕਿਸੇ ਵੀ ਦਿਨ ਤੁਸੀਂ ਸਿਰ ਨਹਾ ਸਕਦੇ ਹੋ, ਕੁਝ ਵੀ ਨਹੀਂ ਹੋਵੇਗਾ। ਕਿਸੇ ਵੀ ਦਿਨ ਨਹੁੰ ਕੱਟ ਸਕਦੇ ਹੋ, ਕੁਝ ਵੀ ਨਹੀਂ ਹੋਵੇਗਾ। ਜੇਕਰ ਅਸੀਂ ਨਹੁੰ ਕੱਟ ਵੀ ਲਵਾਂਗੇ, ਸ਼ਨੀਵਾਰ ਮੰਗਲਵਾਰ ਨੂੰ ਕੁਝ ਨਹੀਂ ਹੋਣ ਲੱਗਾ। ਕੱਪੜੇ ਧੋ ਵੀ ਲਵੋਗੇ, ਕੁਝ ਨਹੀਂ ਹੋਵੇਗਾ। ਚਲੋ ਕਹਿੰਦੇ ਹਨ ਕਿ ਵੀਰਵਾਰ ਤੇ ਐਤਵਾਰ ਨੂੰ ਮੀਟ ਸ਼ਰਾਬ ਨਾ ਖਾਓ ਪੀਓ, ਪਰ ਚਲੋ ਜੇ ਤਿੰਨ ਦਿਨ ਅਸੀਂ ਆਪਣੇ ਮਤਲਬ ਘਰ ਦੇ ਜੀਅ ਨੂੰ, ਜਿਹੜਾ ਵੀ ਖਾਂਦਾ ਹੈ, ਉਹਨੂੰ ਤਿੰਨ ਦਿਨ ਅਸੀਂ ਖਾਣ ਪੀਣ ਦੇਵਾਂਗੇ। ਜੇ ਉਹ ਪਹਿਲਾਂ ਹੀ ਇਹ ਮਨ 'ਚ ਧਾਰ ਲਵੇ ਕਿ ਮੈਨੂੰ ਤਾਂ ਇਹ ਤਿੰਨ ਦਿਨ ਮੇਰੇ ਘਰ 'ਚ ਮੇਰੀਆਂ ਬੀਬੀਆਂ ਭੈਣਾਂ ਨੇ ਜਾਂ ਮੇਰੇ ਭਰਾਵਾਂ ਨੇ ਮੈਨੂੰ ਖਾਣ ਪੀਣ ਨਹੀਂ ਦੇਣਾ, ਅਸੀਂ ਅੱਜ ਨਹਾ ਲਈਏ ਸ਼ਰਾਬ ਦੇ ਨਾਲ, ਮੀਟ ਦੇ ਨਾਲ, ਜੇ ਸਵੇਰ ਤੋਂ ਸ਼ਾਮ ਤੱਕ ਮੁੜ ਕੇ ਕਹਿੰਦੇ ਅਗਲੇ ਦਿਨ ਜਿਹੜੇ ਹੋਰ ਦਿਨ ਨੇ ਉਹਨਾਂ ਦਿਨਾਂ ਦੇ ਵਿੱਚ ਉਹਨੇ ਨਹਾਉਂਦੇ ਫਿਰਨਾ, ਫਿਰ ਉਹ ਸ਼ਰਾਬ ਦੇ ਨਾਲ ਰੱਜ ਕੇ ਗਲੀਆਂ ਦੇ ਵਿੱਚ ਡਿੱਗੇ ਫਿਰਨਾ। ਇਹ ਕਾਹਦਾ ਵਹਿਮ ਹੋ ਗਿਆ ਕਿ ਵੀਰਵਾਰ ਤੇ ਮੰਗਲਵਾਰ ਤੇ ਸ਼ਨੀਵਾਰ ਨੂੰ ਸ਼ਰਾਬ ਮੀਟ ਖਾਣਾ ਪੀਣਾ ਨਹੀਂ ਹੈ, ਬਾਕੀ ਦਿਨ ਭਾਵੇਂ ਤੁਸੀਂ ਦਿਨ ਰਾਤ ਖਾਂਦੇ ਪੀਂਦੇ ਰਹੋ। ਇਹ ਵਹਿਮ ਨੇ। ਇਹਨਾਂ ਵਹਿਮਾਂ ਦੇ ਵਿੱਚੋਂ ਸੱਚੇ ਪਾਤਸ਼ਾਹ ਨੇ ਸਾਨੂੰ ਕੱਢਿਆ ਹੈ। ਸਾਡੇ ਵਾਹਿਗੁਰੂ ਜੀ ਨੇ ਕਿਹਾ ਕਿ ਸਾਨੂੰ ਇਹ ਵਹਿਮ ਨਹੀਂ ਕਰਨੇ ਚਾਹੀਦੇ। ਇਹ ਵਹਿਮ ਨੇ ਜਿਹੜੇ ਸਾਨੂੰ ਬੜਾ ਪਿੱਛੇ ਲੈ ਕੇ ਜਾ ਰਹੇ ਨੇ, ਬੜਾ ਸਾਨੂੰ ਜਕੜ ਰਹੇ ਹਨ। ਤੁਸੀਂ ਵੇਖਿਆ ਹੀ ਹੋਵੇਗਾ ਸੰਗਤ ਜੀ, ਇਹਨਾਂ ਵਹਿਮਾਂ ਦੇ ਕਰਕੇ ਸਾਡੀ ਜਿਹੜੀ ਅੱਜ ਦੀ ਪੀੜ੍ਹੀ ਹੈ ਕਿਸੇ ਵੀ ਕੰਮ ਦੀ ਨਹੀਂ ਰਹਿ ਗਈ, ਕੋਈ ਕੰਮ ਕਰਨ ਦੇ ਲਾਇਕ ਨਹੀਂ ਹੈ, ਸਿਰਫ ਇੱਕ ਵਹਿਮ ਭਰਮਾਂ ਦੇ ਕਰਕੇ। ਸਿਆਣਿਆਂ ਨੇ ਕਿਹਾ ਹੈ ਕਿ ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ। ਕਹਿੰਦੇ ਹਨ ਕਿ ਜੇਕਰ ਪਰਮਾਤਮਾ ਨੂੰ ਭੁੱਲ ਜਾਈਏ ਤਾਂ ਸਾਨੂੰ ਸਾਰੇ ਰੋਗ ਆਣ ਕੇ ਘੇਰ ਲੈਂਦੇ ਹਨ।
ਅਸੀਂ ਪਰਮਾਤਮਾ ਨੂੰ ਯਾਦ ਨਹੀਂ ਕਰਦੇ ਤੇ ਸਾਨੂੰ ਕੋਈ ਨਾ ਕੋਈ ਰੋਗ ਆਣ ਕੇ ਘੇਰ ਲੈਂਦਾ ਹੈ। ਕੋਈ ਵੀ ਚੀਜ਼, ਕੋਈ ਵੀ ਵਹਿਮ ਸਾਨੂੰ ਬਚਾ ਨਹੀਂ ਸਕਦਾ। ਜੇ ਅਸੀਂ ਪਰਮਾਤਮਾ ਦਾ ਨਾਮ ਨਹੀਂ ਜਪਦੇ, ਸਾਨੂੰ ਉਹ ਸਾਰੇ ਰੋਗ ਆਣ ਕੇ ਜਕੜ ਲੈਣਗੇ। ਜਿਸ ਤਰ੍ਹਾਂ ਕਿ ਸਾਨੂੰ ਸੰਗਲਾਂ ਦੇ ਨਾਲ ਜੜਿਆ ਹੋਇਆ ਹੈ, ਉੱਥੇ ਫਿਰ ਡਾਕਟਰ ਤੁਹਾਨੂੰ ਨਹੀਂ ਬਚਾ ਸਕਣਗੇ। ਸਾਰੇ ਰੋਗਾਂ ਨੇ ਤੁਹਾਨੂੰ ਗ੍ਰਸਤ ਕਰ ਦੇਣਾ ਹੈ। ਜਦੋਂ ਸਾਰੇ ਰੋਗ ਤੁਹਾਨੂੰ ਗ੍ਰਸਤ ਕਰ ਲੈਣਗੇ ਤਾਂ ਯਾਦ ਰੱਖਣਾ, ਸਾਰੇ ਰੋਗਾਂ ਨੇ ਤੁਹਾਨੂੰ ਉਹ ਦਿਨ ਦਿਖਾ ਦੇਣੇ ਹਨ ਜਿਹੜੇ ਮਤਲਬ ਉਹ ਗਰੀਬੀ ਦਿਖਾ ਦੇਣੀ ਹੈ ਜਿਹੜੀ ਕਦੀ ਦੇਖੀ ਨਹੀਂ ਹੋਵੇਗੀ। ਜਦੋਂ ਅਸੀਂ ਰੱਬ ਤੋਂ ਦੂਰ ਹੋ ਜਾਵਾਂਗੇ, ਜਦੋਂ ਪਰਮਾਤਮਾ ਤੋਂ ਨੇੜੇ ਹੋਵਾਂਗੇ ਤਾਂ ਇਹ ਰੋਗ ਸਾਰੇ ਸਾਡੇ ਤੋਂ ਦੂਰ ਹੋ ਜਾਣਗੇ, ਵਹਿਮ ਭਰਮ ਖਤਮ ਹੋਣਗੇ। ਕਈ ਭੈਣ ਭਰਾ ਕਹਿੰਦੇ ਹਨ ਕਿ ਉੱਥੇ ਦੁੱਧ ਚੜਾਓ, ਉਸ ਬਾਬੇ ਦੇ ਦੁੱਧ ਚੜਾਓ, ਇਸ ਬਾਬੇ ਦੇ ਦੁੱਧ ਚੜਾਓ, ਸਾਡੀਆਂ ਮੱਝਾਂ ਨੇ ਦੁੱਧ ਦੇਣਾ ਹੈ, ਸਾਡੀਆਂ ਮੱਝਾਂ ਨੇ ਦੁੱਧ ਦੇਣਾ ਸ਼ੁਰੂ ਕਰ ਦੇਣਾ ਹੈ, ਜਾਂ ਅਸੀਂ ਨਾ ਚੜਾਇਆ ਦੁੱਧ ਤਾਂ ਸਾਡੀਆਂ ਮੱਝਾਂ ਦੁੱਧ ਦੇਣੋਂ ਹਟ ਜਾਣਗੀਆਂ। ਇਹ ਸੰਗਤ ਜੀ ਕਿੱਥੋਂ ਦਾ ਦਸਤੂਰ ਹੈ? ਕਈ ਗੁਰੂ ਘਰਾਂ ਦੇ ਵਿੱਚ ਬੜੇ ਬੜੇ ਵੱਡੇ ਵੱਡੇ ਡੇਰੇ ਹਨ ਜਿੱਥੇ ਮੱਝਾਂ ਮੱਝਾਂ ਹੈਗੀਆਂ ਨੇ। ਉਹਨਾਂ ਨੇ ਤਾਂ ਕਦੇ ਕਿਤੇ ਗੁਰਦੁਆਰੇ ਮਤਲਬ ਕਿਸੇ ਜਗ੍ਹਾ ਤੇ ਜਾ ਕੇ ਦੁੱਧ ਚੜਾਇਆ ਨਹੀਂ ਕਿ ਉਹਨਾਂ ਦੀਆਂ ਮੱਝਾਂ ਦੁੱਧ ਦੇਣੋਂ ਹਟ ਜਾਂਦੀਆਂ ਨੇ। ਇਹ ਸਭ ਵਹਿਮ ਭਰਮ ਹਨ। ਸਾਡੇ ਲੋਕਾਂ ਨੇ ਆਪਣੇ ਮਨਾਂ ਦੇ ਵਿੱਚ ਵਹਿਮ ਪਾਲੇ ਹੋਏ ਹਨ। ਸਾਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਇਹਨਾਂ ਵਹਿਮਾਂ ਦੇ ਵਿੱਚ ਜੇਕਰ ਅਸੀਂ ਫਸ ਗਏ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਖਤਮ ਹੋ ਜਾਵੇਗੀ। ਕਈ ਵਾਰ ਜਦੋਂ ਬੱਚਾ ਠੀਕ ਨਹੀਂ ਹੁੰਦਾ ਤਾਂ ਸਾਨੂੰ ਕੋਈ ਕਹਿੰਦਾ ਹੈ, ਭੈਣੇ ਉੱਥੇ ਫਲਾਣੇ ਬਾਬੇ ਕੋਲ ਜਾ ਜਾਂ ਫਲਾਣੇ ਬਾਬੇ ਨੂੰ ਮੱਥਾ ਟੇਕ ਕੇ ਉੱਥੇ ਆ। ਇਹ ਸਭ ਗਲਤ ਗੱਲਾਂ ਨੇ। ਜੇ ਬੱਚਾ ਠੀਕ ਨਹੀਂ ਤੇ ਉਸਨੂੰ ਡਾਕਟਰ ਦੇ ਕੋਲ ਦਿਖਾਵੋ। ਜੇਕਰ ਜ਼ਿਆਦਾ ਠੀਕ ਨਹੀਂ ਹੈ ਤੇ ਪਰਮਾਤਮਾ ਦਾ ਨਾਮ ਲਵੋ। ਉਸ ਪਰਮਾਤਮਾ ਦਾ ਨਾਮ ਲੈ ਕੇ ਉਸ ਨੂੰ ਕਹੋ ਕਿ ਵਾਹਿਗੁਰੂ ਜੀ, ਜਿਹੜਾ ਇਸ ਦੁਨੀਆ ਤੇ ਆਇਆ ਹੈ, ਅਸੀਂ ਕਰਮ ਕਰਨੇ ਹਨ, ਅਸੀਂ ਜਿਹੜੇ ਕਰਮ ਕੀਤੇ ਹਨ ਸਾਡੇ ਉਹ ਮਾੜੇ ਕਰਮ ਕੱਟੋ। ਡਾਕਟਰ ਨੂੰ ਦਿਖਾਉਣਾ ਜ਼ਰੂਰੀ ਹੈ, ਪਰ ਜਿਹੜੀ ਦਵਾਈ ਦਾ ਅਸਰ ਕਰਨਾ ਹੈ ਉਹ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਕੇ ਹੀ ਅਸਰ ਹੋਣਾ ਹੈ। ਪਰਮਾਤਮਾ, ਅਸੀਂ ਜਿਹੜੇ ਕੰਮ ਦੁਨੀਆ ਦੇ ਉੱਤੇ ਕਰਨੇ ਸੀ, ਬੱਚੇ ਨੂੰ ਡਾਕਟਰ ਨੂੰ ਦਿਖਾਉਣਾ ਸੀ, ਉਹ ਦਿਖਾ ਦਿੱਤਾ। ਹੁਣ ਅੱਗੇ ਤੁਸੀਂ ਹੀ ਇਸ ਦਾ ਇਲਾਜ ਕਰਨਾ ਹੈ, ਮਤਲਬ ਦਵਾਈ ਦਾ ਅਸਰ ਕਰਨਾ ਹੈ, ਤੁਸੀਂ ਕਰਵਾਉਣਾ ਹੈ। ਇਹ ਅਰਦਾਸ ਤੁਸੀਂ ਕਰਨੀ ਹੈ ਉਸ ਪਰਮਾਤਮਾ ਅੱਗੇ, ਵਾਹਿਗੁਰੂ ਤੁਹਾਡੇ ਤੇ ਵਿਸ਼ਵਾਸ ਹੈ, ਸਾਡਾ ਧੀ ਪੁੱਤਰ ਠੀਕ ਹੋ ਜਾਵੇਗਾ। ਇਹ ਨਹੀਂ ਕਿ ਕੋਈ ਆਣ ਕੇ ਤੁਹਾਨੂੰ ਕਹਿੰਦਾ ਕਿ ਜੇਕਰ ਤੁਹਾਡਾ ਬੱਚਾ ਠੀਕ ਨਹੀਂ ਤਾਂ ਤੁਸੀਂ ਇਸ ਬਾਬੇ ਕੋਲ ਲੈ ਕੇ ਜਾਓ ਤੇ ਉੱਥੇ ਮੱਥਾ ਟੇਕ ਕੇ ਆਓ, ਉੱਥੇ ਮੱਥਾ ਟਿਕਾ ਦਿਓ। ਨਹੀਂ ਸੰਗਤ ਜੀ, ਇੱਦਾਂ ਕੁਝ ਵੀ ਨਹੀਂ ਹੋਣ ਲੱਗਾ। ਬੱਚੇ ਨੂੰ ਤੁਸੀਂ ਦਵਾਈ ਦਵਾਓ ਅਤੇ ਅਰਦਾਸ ਬੇਨਤੀ ਵਾਹਿਗੁਰੂ ਜੀ ਅੱਗੇ ਕਰੋ ਤੇ ਪਰਮਾਤਮਾ ਤੇ ਭਰੋਸਾ ਰੱਖੋ। ਜਿਹੜੀ ਦਵਾਈ ਹੈ ਉਸ ਦਾ ਅਸਰ ਜ਼ਰੂਰ ਹੋਵੇਗਾ ਤੇ ਗੁਰੂ ਪਰਮਾਤਮਾ ਦੀਆਂ ਦੁਆਵਾਂ ਦੇ ਵਿੱਚ ਸਭ ਕੁਝ ਸੰਗਤ ਜੀ ਹੁੰਦਾ ਹੈ। ਅਰਦਾਸ ਦੀ ਮਿਹਰ ਨਾਲ ਇਹ ਸਭ ਕੁਝ ਦਵਾਈ ਦੀ ਮਤਲਬ ਕਈ ਤਰ੍ਹਾਂ ਦੀ ਜਿਹੜੀ ਲੋੜ ਨਹੀਂ ਪੈਂਦੀ। ਬੱਚੇ ਕਈ ਪਰਮਾਤਮਾ ਦੀ ਮਿਹਰ ਨਾਲ ਹੀ ਠੀਕ ਹੋ ਜਾਂਦੇ ਹਨ। ਸੰਗਤ ਜੀ, ਵਹਿਮਾਂ ਭਰਮਾਂ ਦੇ ਵਿੱਚ ਨਾ ਪਾਓ, ਇਹ ਸਭ ਸਾਨੂੰ ਲੁੱਟਣ ਵਾਲੇ ਹਨ। ਅਜਿਹੇ ਪੰਡਤ ਹਨ ਜਿਹੜੇ ਸ਼ਨੀਵਾਰ ਨੂੰ ਤੇਲ ਮੰਗ ਰਹੇ ਹਨ, ਸ਼ਨੀ ਦੇਵਤਾ ਦੇ ਨਾਂ ਤੇ ਵਰਤ ਕੇ ਲੋਕਾਂ ਨੂੰ ਤੇਲ ਮੰਗੀ ਜਾਂਦੇ ਹਨ, ਤੇਲ ਪਾਓ ਤੁਹਾਡਾ ਸ਼ਨੀ ਠੀਕ ਹੋ ਜਾਵੇਗਾ। ਕਿੱਧਰ ਨੂੰ ਜਾ ਰਹੀ ਹੈ ਸੰਗਤ ਜੀ ਸਾਡੀ ਅੱਜ ਦੀ ਪੀੜ੍ਹੀ? ਤੁਹਾਨੂੰ ਇੱਥੋਂ ਤੱਕ ਪਤਾ, ਚਲੋ ਮੰਨਿਆ ਕਿ ਗ੍ਰਹਿ ਹੁੰਦੇ ਹਨ ਸਾਡੇ ਬਣਾਏ, ਕਿੰਨੇ ਉਹ ਗ੍ਰਹਿ ਸਾਡੇ ਉਸ ਪਰਮਾਤਮਾ ਵਾਹਿਗੁਰੂ ਜੀ ਨੇ। ਅਸੀਂ ਉਸ ਕਿਸੇ ਨੂੰ ਛੱਡ ਕੇ ਉਹਦੇ ਬਣਾਏ ਹੋਏ ਬੰਦੇ ਕੋਲ ਜਾਂਦੇ ਹਾਂ ਜਿਨ੍ਹਾਂ ਨੇ ਇੱਕ ਦੁਕਾਨਾਂ ਖੋਲ੍ਹੀਆਂ ਹੋਈਆਂ ਹਨ, ਸਾਨੂੰ ਆਹ ਦੇਵਤਾ ਤੁਹਾਡੇ ਆਹ ਗ੍ਰਹਿ ਠੀਕ ਕਰੇਗਾ, ਤੇਲ ਚੜ੍ਹਾ ਦਿਓ, ਆਹ ਗ੍ਰਹਿ ਠੀਕ ਕਰੇਗਾ, ਮਾਂਹ ਚੜ੍ਹਾ ਦਿਓ, ਇੰਨੇ ਪੈਸੇ ਚੜ੍ਹਾ ਦਿਓ, ਉੱਥੇ ਚੌਂਕੀ ਭਰ ਲਓ, ਉੱਥੇ ਚੌਂਕੀ ਭਰ ਲਓ। ਨਹੀਂ ਸੰਗਤ ਜੀ, ਇਹ ਗਲਤ ਗੱਲਾਂ ਨੇ। ਜੇ ਤੁਹਾਨੂੰ ਗੁਰੂ ਪਾਤਸ਼ਾਹ ਜੀ ਕੋਲ ਨਹੀਂ ਕੁਝ ਵੀ ਮਿਲਿਆ ਤਾਂ ਤੁਹਾਨੂੰ ਕਿਸੇ ਹੋਰ ਜਗ੍ਹਾ ਤੋਂ ਵੀ ਕੁਝ ਵੀ ਨਹੀਂ ਮਿਲਣਾ। ਤੁਸੀਂ ਇਹ ਜਨਮ ਸਮਝ ਲੈਣਾ ਕਿ ਦੁੱਖਾਂ ਦੇ ਵਿੱਚ ਹੀ ਕੱਟਣਾ ਹੈ, ਤੁਸੀਂ ਨਹੀਂ ਠੀਕ ਹੋਵੋਗੇ। ਕਿਸੇ ਵੀ ਜਗ੍ਹਾ ਤੇ ਜਾ ਕੇ ਵੀਰਵਾਰ ਨੂੰ ਆਹ ਕਰ ਲਓ, ਵੀਰ ਵੀਰਵਾਰ ਨੂੰ ਆਹ ਕਰ ਲਓ, ਜਾਂ ਫਲਾਣੀ ਜਗ੍ਹਾ ਚਲੇ ਜਾਓ, ਮੱਥਾ ਟੇਕ ਲਓ। ਇਹ ਸਭ ਇਹ ਸਭ ਇੱਕ ਤਰ੍ਹਾਂ ਦੇ ਕਹਿੰਦੇ ਖਾਣ ਵਾਲੀਆਂ ਦੁਕਾਨਾਂ ਬਣਾਈਆਂ ਹੋਈਆਂ ਨੇ ਲੁਟੇਰਿਆਂ ਨੇ। ਤੇ ਉਹਨਾਂ ਦੇ ਵਿੱਚੋਂ ਵੱਡੀ ਹੈਰਾਨੀਜਨਕ ਵਾਲੀ ਗੱਲ ਇਹ ਹੁੰਦੀ ਹੈ ਕਿ ਸਭ ਤੋਂ ਜ਼ਿਆਦਾ ਪੜ੍ਹੇ ਲਿਖੇ ਲੋਕ ਇਹਨਾਂ ਦੇ ਮਗਰ ਲੱਗੇ ਹੋਏ ਹਨ ਤੇ ਕੁਝ ਲੋਕ ਅਜਿਹੇ ਨੇ ਜਿਨ੍ਹਾਂ ਨੇ ਅੰਮ੍ਰਿਤ ਵੀ ਛਕੇ ਹੋਏ ਹਨ, ਉਹ ਵੀ ਉੱਥੇ ਉਹਨਾਂ ਲੋਕਾਂ ਦੇ ਮਗਰ ਜਾ ਕੇ ਮਤਲਬ ਉਹਨਾਂ ਦੇ ਪਿੱਛੇ ਮੱਥਾ ਟੇਕਦੇ ਹਨ। ਫਿਰ ਤੁਸੀਂ ਇਹ ਦੱਸੋ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਕਿਉਂ ਮੰਨਦੇ ਹੋ? ਜੇ ਤੁਸੀਂ ਇੱਕ ਪਾਸੇ ਅੰਮ੍ਰਿਤ ਛਕਿਆ ਹੋਇਆ ਹੈ, ਦੂਸਰੇ ਪਾਸੇ ਤੁਸੀਂ ਜਾ ਕੇ ਕਿਸੇ ਹੋਰ ਜਗ੍ਹਾ ਤੇ ਮੱਥੇ ਟੇਕਦੇ ਹੋ, ਚੌਂਕੀਆਂ ਭਰਦੇ ਹੋ, ਪੰਡਤਾਂ ਦੇ ਕੋਲ ਜਾਂਦੇ ਹੋ, ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਹੀਂ ਹੋਏ। ਇਹ ਤਾਂ ਇੱਕ ਤਰ੍ਹਾਂ ਦਾ ਫਿਰ ਤੁਸੀਂ ਪਖੰਡ ਕਰ ਰਹੇ ਹੋ। ਤੁਸੀਂ ਤਾਂ ਕਿਸੇ ਕਹਿੰਦੇ ਹਨ ਕਿ ਗੁਰੂ ਦਾ ਦਰ ਛੱਡ ਕੇ ਕਿਸੇ ਹੋਰ ਗੁਰੂ ਦੇ ਪਿੱਛੇ ਭਟਕਦੇ ਫਿਰਦੇ ਹੋ। ਤੁਹਾਨੂੰ ਤੁਹਾਡਾ ਕਦੇ ਵੀ ਭਲਾ ਨਹੀਂ ਹੋ ਸਕਦਾ। ਗੁਰੂ ਗ੍ਰੰਥ ਸਾਹਿਬ ਜੀ ਨੂੰ ਤਾਂ ਅਸੀਂ ਫਿਰ ਰੱਖਿਆ ਹੋਇਆ ਹੈ ਬਸ ਇਹਨਾਂ ਕੰਮਾਂ ਲਈ, ਰੀਤਾਂ ਦੇ ਲਈ। ਜਦੋਂ ਕੋਈ ਮਰਦਾ ਹੈ ਉਦੋਂ ਮੱਥੇ ਟੇਕ ਲਓ ਜਾਂ ਭੋਗ ਕਰਵਾ ਲਓ। ਗੁਰੂ ਗ੍ਰੰਥ ਸਾਹਿਬ ਜਾਂ ਸਿਰਫ ਅਸੀਂ ਮਰਨ ਜਾਂ ਕਿਸੇ ਵਿਆਹ ਸ਼ਾਦੀ ਦੇ ਲਈ ਹੀ ਪਰਮਾ ਵਿਆਹ ਸ਼ਾਦੀ ਦੇ ਲਈ ਹੀ ਯਾਦ ਕਰਦੇ ਹਾਂ, ਮਤ ਕਹਿਣ ਤੋਂ ਭਾਵ ਕਿ ਮਤਲਬ ਦੇ ਲਈ। ਤੇ ਸਾਧ ਸੰਗਤ ਜੀ, ਉਂਝ ਸਾਡੀ ਕੋਈ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਤੀ ਕੋਈ ਵੀ ਸ਼ਰਧਾ ਮਨ ਦੇ ਵਿੱਚ ਨਹੀਂ ਹੈ। ਇਸ ਲਈ ਸਾਧ ਸੰਗਤ ਜੀ, ਇਹਨਾਂ ਵਹਿਮਾਂ ਭਰਮਾਂ ਤੋਂ ਦੂਰ ਰਹੋ। ਤੇ ਸਾਧ ਸੰਗਤ, ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਤੁਸੀਂ ਵਹਿਮਾਂ ਭਰਮਾਂ ਦੇ ਵਿੱਚ ਪਾ ਰਹੇ ਹੋ, ਸਿਰਫ ਇਹਨਾਂ ਚੌਂਕੀਆਂ ਤੇ ਜਾਂ ਇਹਨਾਂ ਡੇਰਿਆਂ ਤੇ ਜਾ ਕੇ ਆਪਣੇ ਬੱਚਿਆਂ ਨੂੰ ਗਲਤ ਰਸਤੇ ਤੇ ਪਾ ਰਹੇ ਹੋ। ਆਪਣੇ ਬੱਚਿਆਂ ਨੂੰ ਸਹੀ ਰਸਤੇ ਤੇ ਪਾਓ। ਜਿਹੜੇ ਧਰਮ ਤੋਂ ਤੁਸੀਂ ਸੰਬੰਧ ਰੱਖਦੇ ਹੋ ਉਸ ਧਰਮ ਨੂੰ ਹੀ ਮੰਨੋ। ਬੱਚਿਆਂ ਨੂੰ ਅੰਮ੍ਰਿਤ ਵੇਲੇ ਉਠਾਓ, ਬਾਣੀ ਪੜ੍ਹਨੀ ਸਿਖਾਓ, ਨਿਤਨੇਮ ਕਰਨਾ ਸਿਖਾਓ, ਗੁਰੂ ਦਾ ਇਤਿਹਾਸ ਸੁਣਾਓ। ਸਾਡੇ ਬੱਚੇ ਆਪੇ ਹੀ ਗੁਰੂ ਦੇ ਲੜ ਲੱਗ ਜਾਣਗੇ, ਆਪੇ ਹੀ ਪਰਮਾਤਮਾ ਦਾ ਨਾਮ ਜਪਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।